ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ। Sidhu Moose wala ਦੇ ਮਾਤਾ ਪਿਤਾ ਨੇ ਆਖਰ ਧਰਨਾ ਕਿਉਂ ਲਾ ਦਿੱਤਾ ਹੈ ਮਾਨਸਾ ਐਸਐਸਪੀ ਦਫ਼ਤਰ ਦੇ ਸਾਹਮਣੇ? ਔਰ ਉਹਨਾਂ ਦੇ ਨਾਲ ਹੀ ਛੋਟਾ ਸਿੱਧੂ, ਜਿਹੜਾ ਕਿ ਮੂਸੇਵਾਲਾ ਵੀ ਕਹਿ ਸਕਦੇ ਹਾਂ, ਉਹ ਵੀ ਆਖਰ ਬੱਚੇ ਦੀਆਂ ਅੱਖਾਂ ਦੇ ਵਿੱਚੋਂ ਰੋਣ ਕਿਉਂ ਨਿਕਲਿਆ ਹੈ? ਬਹੁਤ ਵੱਡਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। Sidhu Moose wala ਨੂੰ ਮਾਰ ਦਿੱਤਾ ਗਿਆ ਸੀ, ਪੂਰਾ ਵਰਲਡ ਜਾਣ ਚੁੱਕਿਆ, ਪਰ ਇਸ ਮਾਮਲੇ ਨੂੰ ਲੈ ਕੇ ਸਰਕਾਰ ਦੇ ਖਿਲਾਫ ਕਈ ਵਾਰ ਤੁਸੀਂ ਬਾਪੂ ਬਲਕੌਰ ਸਿੰਘ, ਯਾਨੀ Sidhu Moose wala ਦੇ ਪਿਤਾ ਔਰ ਉਹਨਾਂ ਦੀ ਮਾਤਾ ਜੀ, ਇਹਨਾਂ ਨੇ ਬਹੁਤ ਵਾਰ ਕਿਹਾ ਸਰਕਾਰ ਨੂੰ ਕਿ ਭਾਈ ਜਿਹੜੇ ਦੋਸ਼ੀ ਨੇ, ਇੱਕ ਪਾਸੇ ਤਾਂ ਕਹਿੰਦੇ ਜੀ ਗੈਂਗਸਟਰਾਂ ਦੇ ਵਿਰੁੱਧ ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਗੌਰਵ ਯਾਦਵ ਦੁਆਰਾ ਇੱਕ ਬਹੁਤ ਵੱਡਾ ਪ੍ਰਹਾਰ ਚਲਾਇਆ ਗਿਆ, ਔਰ ਦੂਜੇ ਪਾਸੇ ਉਹਨਾਂ ਦਾ ਅੱਜ ਇਹ ਕਹਿਣਾ ਕਿ Sidhu Moose wala ਨੂੰ ਇਨਸਾਫ ਤਾਂ ਛੱਡੋ, ਸਾਡੀ ਜਿਹੜੀ ਕੰਪਲੇਂਟ ਹੈ ਉਹਨੂੰ ਨਾ ਵਾਪਸ ਦਿੱਤਾ ਜਾ ਰਿਹਾ, ਨਾ ਉਸ ਤੇ ਕੰਮ ਕੀਤਾ ਜਾ ਰਿਹਾ। ਔਰ ਦੂਜੇ ਪਾਸੇ ਇੱਕ ਬਹੁਤ ਵੱਡੇ ਮਸ਼ਹੂਰ ਗਾਇਕ ਦਾ ਨਾਮ ਆ ਚੁੱਕਿਆ ਹੈ, ਉਹਨਾਂ ਦੇ ਉੱਤੇ FIR ਕਰਨ ਦੀ ਮੰਗ ਜਿਹੜਾ ਕਿ Sidhu Moose wala ਦੇ ਪਿਤਾ ਕਰ ਰਹੇ ਨੇ, ਉਹਨਾਂ ਦੀ ਮਾਤਾ ਕਰ ਰਹੀ ਹੈ। ਔਰ ਜਿਹੜੀ ਇਹ ਖਬਰ, ਇਹਨੇ ਫੇਰ ਤੋਂ ਪੰਜਾਬ ਦੀ ਸਿਆਸਤ ਨੂੰ, ਪੰਜਾਬ ਦੇ ਲੋਕਾਂ ਨੂੰ ਔਰ ਪੰਜਾਬ ਦੀ ਇੰਡਸਟਰੀ ਨੂੰ ਹਿਲਾ ਕੇ ਰੱਖ ਦਿੱਤਾ ਹੈ। ਯਾਨੀ ਇੱਕ ਗਾਇਕ ਹੈ ਬੰਟੀ ਨਾਮ ਦਾ, ਜਿਹਦੇ ਉੱਤੇ ਉਹਨਾਂ ਨੇ FIR ਕਰਨ ਦੀ ਜਿਹੜਾ ਕਿ ਮੰਗ ਕੀਤੀ ਹੈ। ਔਰ ਦੂਜੇ ਪਾਸੇ ਮੂਸੇਵਾਲੇ ਦੇ ਜਿਹੜੇ ਕਾਤਲ ਲੋਕ ਨੇ, ਉਹ ਗੈਂਗਸਟਰ, ਚਾਹੇ ਗੋਲਡੀ ਬਰਾੜ ਹੋਵੇ, ਚਾਹੇ ਭਾਈ ਲਾਰੈਂਸ ਬਿਸ਼ਨੋਈ ਹੋਵੇ, ਇਹਨਾਂ ਦੇ ਖਿਲਾਫ ਸਰਕਾਰ ਐਕਸ਼ਨ ਕਿਉਂ ਨਹੀਂ ਲੈ ਰਹੀ? ਉਹਨਾਂ ਨੇ ਕਿਹਾ ਕਿ ਤੁਸੀਂ ਇਹਨਾਂ ਗੈਂਗਸਟਰਾਂ ਨੂੰ ਸਾਂਭ ਕੇ ਰੱਖਦੇ ਹੋ ਆਪਣੇ ਕੰਮਕਾਰ ਲਈ, ਔਰ ਤੁਸੀਂ ਬਾਕੀ ਜਿਹੜੇ ਕਿ ਸਾਡੇ ਪੰਜਾਬ ਦੇ ਆਮ ਨੌਜਵਾਨ ਨੇ, ਉਹਨਾਂ ਨੂੰ ਘਰਾਂ ਦੇ ਵਿੱਚ ਜਾ ਕੇ ਮਾਰਦੇ ਹੋ। ਇਹ ਮੂਸੇਵਾਲੇ ਦੇ ਪਿਤਾ ਵੱਲੋਂ ਸ਼ਬਦ ਬੋਲੇ ਗਏ ਨੇ। ਔਰ ਮੂਸੇਵਾਲੇ ਦਾ ਜਿਹੜਾ ਛੋਟਾ ਭਰਾ, ਜਿਹੜਾ ਕਿ ਛੋਟਾ ਸਿੱਧੂ, ਉਹਦੀਆਂ ਅੱਖਾਂ ਦੇ ਵਿੱਚੋਂ ਵੀ ਅੱਜ ਰੋਣਾ ਆ ਗਿਆ ਇਸ ਗੱਲ ਨੂੰ ਲੈ ਕੇ ਕਿ ਭਾਈ ਮਾਤਾ ਪਿਤਾ ਤਾਂ ਦੇਖੋ ਧਰਨੇ ਤੇ ਨੇ, ਉਹਨਾਂ ਦੇ ਸਵਾਲ ਬਹੁਤ ਵੱਡੇ ਨੇ। ਉਹ ਕਹਿੰਦੇ ਸਾਨੂੰ 4 ਸਾਲ ਗੁਜ਼ਰ ਗਏ ਨੇ, ਅਸੀਂ ਮੂਸੇਵਾਲੇ ਦੇ ਇਸ ਕਾਂਡ ਨੂੰ ਲੈ ਕੇ ਬਹੁਤ ਵਾਰ ਭਗਵੰਤ ਸਿੰਘ ਮਾਨ ਨੂੰ ਕਿਹਾ, ਬਹੁਤ ਵਾਰ ਸਾਡੀ ਪੰਜਾਬ ਦੀ ਪੁਲਿਸ ਨੂੰ ਕਿਹਾ, ਮੁਖੀ ਪੁਲਿਸ ਦੇ ਗੌਰਵ ਯਾਦਵ ਡੀਜੀਪੀ, ਇਹਨਾਂ ਨੂੰ ਵੀ ਕਿਹਾ, ਬਕਾਇਦਾ ਉਹ ਮਿਲੇ, ਪਰ ਉਹ ਕਹਿੰਦੇ ਕਿ ਸਾਨੂੰ ਕਿਸੇ ਪਾਸਿਓਂ ਵੀ ਕੋਈ ਰਿਸਪੌਂਸ ਨਹੀਂ ਮਿਲ ਰਿਹਾ।
ਯਾਨੀ ਮੂਸੇਵਾਲੇ ਦੇ ਜਿਹੜੇ ਕਾਤਲ ਲੋਕ ਨੇ, ਉਹਨਾਂ ਨੂੰ 5 ਵਜੇ ਜਿਹੜਾ ਕਿ ਮੂਸੇਵਾਲੇ ਦਾ ਕਤਲ ਹੁੰਦਾ ਹੈ, 7:30 ਵਜੇ ਤੱਕ ਮਾਨਸਾ ਦੇ ਅੰਦਰ ਕੋਈ ਨਾਕਾਬੰਦੀ ਨਹੀਂ ਕੀਤੀ ਜਾਂਦੀ। ਇਹ ਗੱਲ ਵੀ ਬਲਕੌਰ ਸਿੰਘ ਨੇ ਕਹੀ, ਮੂਸੇਵਾਲੇ ਦੇ ਪਿਤਾ ਨੇ। ਔਰ ਦੂਜੇ ਪਾਸੇ ਬਹੁਤ ਵੱਡਾ ਮਾਮਲਾ ਨਾ ਜਿਹੜਾ ਉਹ ਇਹ ਹੈ ਕਿ ਇੰਨੇ ਸਾਲ ਵੀ ਗੁਜ਼ਰ ਜਾਣ ਤੇ ਉਸ ਬੰਦੇ ਦੇ ਜਿਹੜੇ ਅਸਲੀ ਦੋਸ਼ੀ ਨੇ, ਅਸਲੀ ਕਾਤਲ ਨੇ, ਉਹਨਾਂ ਤੱਕ ਵਾਕਈ ਇਹ ਗੱਲ ਕਹਿਣੀ ਪੈ ਰਹੀ ਹੈ, ਸਾਡੇ ਪੰਜਾਬ ਦੀ ਸਰਕਾਰ, ਪੰਜਾਬ ਦਾ ਪ੍ਰਸ਼ਾਸਨ ਲੱਗਦਾ ਇਹਨਾਂ ਗੱਲਾਂ ਤੇ ਤਾਂ ਨਾਕਾਮ ਹੈ। ਹੋਰ ਭਾਵੇਂ ਬਹੁਤੇ ਚੰਗੇ ਕੰਮ ਪੰਜਾਬ ਦੀ ਪੁਲਿਸ ਵੀ ਕਰਦੀ ਹੈ, ਪੰਜਾਬ ਦੀ ਸਰਕਾਰ ਵੀ ਕਰਦੀ ਹੈ, ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਪ੍ਰਤੀ ਠੀਕ ਵੀ ਚੱਲ ਰਹੇ ਆ, ਪਰ ਇੱਕ ਐਸਾ ਮੁੱਦਾ ਜਿਹਦੇ ਨਾਲ ਪੰਜਾਬ ਦੀ ਇਕੱਲੀ ਇੰਡਸਟਰੀ ਹੀ ਨਹੀਂ, ਬਲਕਿ ਇੱਕ ਬਹੁਤ ਵੱਡਾ ਨਾਮ ਪੰਜਾਬ ਦਾ, ਪੰਜਾਬ ਦਾ ਨਾਮ ਉੱਚਾ ਕਰਨ ਵਾਲਾ ਇੱਕ ਐਸਾ ਨੌਜਵਾਨ ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ ਉੱਠ ਕੇ ਪੂਰੇ ਜ਼ਿਲ੍ਹੇ ਦਾ ਨਹੀਂ, ਮੈਂ ਕਹਿੰਦਾ ਪੂਰੇ ਵਰਲਡ ਦਾ, ਵਰਲਡ ਤੱਕ ਦਾ, ਯਾਨੀ ਇੱਕ ਐਸਾ ਡੰਕਾ ਵਜਾਇਆ ਦੁਨੀਆ ਦੇ ਅੰਦਰ ਕਿ ਹਿੰਦੁਸਤਾਨ ਦੀ, ਪੰਜਾਬ ਦੇ ਅੰਦਰ ਉਸ ਧਰਤੀ ਦੇ ਉੱਤੇ ਜਨਮਿਆ ਇੱਕ ਨੌਜਵਾਨ ਜਿਹਨੇ ਪੂਰੇ ਪੰਜਾਬ ਦੀ ਨਹੀਂ, ਵਰਲਡ ਦੀ ਇੰਡਸਟਰੀ ਹਿਲਾ ਕੇ ਰੱਖ ਦਿੱਤੀ, ਉਹ ਵੀ 2-4 ਸਾਲਾਂ ਦੇ ਅੰਦਰ ਅੰਦਰ। ਤਾਂ ਫਿਰ ਉਸ ਬੰਦੇ ਨੂੰ ਜਦੋਂ ਕੋਈ ਗੈਂਗਸਟਰਾਂ ਦੁਆਰਾ ਮਾਰਿਆ ਜਾਂਦਾ ਹੈ, ਉਹਦਾ ਚਾਹੇ ਦੋਸ਼ ਸੀ ਚਾਹੇ ਨਹੀਂ ਸੀ, ਪਰ ਕਾਨੂੰਨਨ ਤੌਰ ਤੇ ਉਹਨਾਂ ਨੂੰ ਸਜ਼ਾ ਤਾਂ ਹੋਣੀ ਬਣਦੀ ਸੀ। ਇਸ ਗੱਲ ਨੂੰ ਲੈ ਕੇ ਸਿੱਧੂ ਮੂਸੇਵਾਲੇ ਦੇ ਪਿਤਾ, ਉਹਨਾਂ ਦੀ ਮਾਤਾ ਔਰ ਨਾਲ ਉਹ ਬੱਚਾ ਜਿਹਨੂੰ ਆਪਾਂ ਛੋਟੇ ਸਿੱਧੂ ਦੇ ਨਾਂ ਨਾਲ ਵੀ ਜਾਣਦੇ ਹਾਂ, ਉਹ ਤਿੰਨੋਂ ਉਸ ਧਰਨੇ ਦੇ ਅੰਦਰ ਮੌਜੂਦ ਨੇ। ਮਾਨਸਾ ਦੇ ਦਫ਼ਤਰ ਐਸਐਸਪੀ ਦੇ ਬਿਲਕੁਲ ਸਾਹਮਣੇ ਉਹ ਬੈਠੇ ਨੇ ਥੱਲੇ ਜ਼ਮੀਨ ਤੇ, ਉਹਨਾਂ ਨੇ ਧਰਨਾ ਲਾ ਦਿੱਤਾ ਹੈ। ਇਸ ਗੱਲ ਦੀ ਮੰਗ ਕੀਤੀ ਕਿ ਬੰਟੀ ਨਾਂ ਦਾ ਜਿਹੜਾ ਇੱਕ ਬੰਟੀ ਬੈਂਸ ਨਾਂ ਦਾ ਇੱਕ ਕਲਾਕਾਰ ਹੈ, ਉਹਦੇ ਉੱਤੇ FIR ਹੋਣੀ ਚਾਹੀਦੀ ਹੈ। ਉਹਨਾਂ ਦਾ ਕੋਈ ਲੈਣ ਦੇਣ ਦੇ ਵਿੱਚ ਕੋਈ ਮਾਮਲਾ ਸੀ ਮੂਸੇਵਾਲੇ ਦੇ ਨਾਲ। ਅੱਛਾ, ਉਹਨਾਂ ਨੂੰ ਤਾਂ ਗ੍ਰਿਫਤਾਰ ਕਰਾਉਣ ਦੀ ਮੰਗ ਕੀਤੀ ਹੈ ਔਰ ਦੂਜੇ ਪਾਸੇ ਉਹਨਾਂ ਨੇ ਇਹ ਗੱਲ ਕਹੀ ਹੈ, ਕਹਿੰਦੇ ਵੀ ਬੜਾ ਲੰਮਾ ਸਮਾਂ ਹੋ ਗਿਆ, ਅਸੀਂ ਕੋਰਟਾਂ ਦੇ ਚੱਕਰ, ਅਸੀਂ ਕਚਹਿਰੀਆਂ ਦੇ ਚੱਕਰ, ਅਸੀਂ ਪੁਲਿਸ ਦੇ ਚੱਕਰ, ਸਰਕਾਰਾਂ ਨੂੰ ਬਹੁਤ ਸਾਰੀ ਵਾਰ ਕਿਹਾ। ਉਹ ਕਹਿੰਦੇ ਆ ਯਾਰ ਸਾਡਾ ਤਾਂ ਦਿਲ ਵੀ ਨਹੀਂ ਕਰਦਾ ਕਿ ਇਹਨਾਂ ਨੂੰ ਹੁਣ ਅਸੀਂ ਇਹ ਗੱਲ ਕਹੀਏ ਕਿ ਸਾਨੂੰ ਇਨਸਾਫ ਦੇ ਦਿਓ। ਕਿਉਂ? ਕਿਉਂਕਿ ਉਹਨਾਂ ਦੀ ਉਮੀਦ ਬਿਲਕੁਲ ਟੁੱਟ ਚੁੱਕੀ, ਇਹ ਤਾਂ ਸਪਸ਼ਟ ਰੂਪ ਦੇ ਵਿੱਚ ਦਿਖ ਵੀ ਰਿਹਾ ਹੈ। ਪਰ ਕਿਤੇ ਨਾ ਕਿਤੇ ਮੂਸੇਵਾਲੇ ਦਾ ਜਿਹੜਾ ਕੋਈ ਕਾਤਲ, ਚਾਹੇ ਗੋਲਡੀ ਬਰਾੜ ਹੈ, ਚਾਹੇ ਭਾਈ ਲਾਰੈਂਸ ਬਿਸ਼ਨੋਈ ਹੈ, ਉਹਨਾਂ ਤੱਕ ਸਜ਼ਾਵਾਂ ਦੇਣ ਦੀ ਗੱਲ ਤਾਂ ਛੱਡੋ, ਉਹਨਾਂ ਤੱਕ ਹਲੇ ਕੋਈ ਵੀ ਜਿਹੜਾ ਕਿ ਟਾਰਗੇਟ ਤੇ ਗੱਲ ਨਹੀਂ ਪਹੁੰਚੀ। ਇਹ ਸਮੁੱਚਾ ਪੰਜਾਬ ਵੀ ਜਾਣਦਾ ਹੈ ਔਰ ਮੂਸੇਵਾਲੇ ਦੇ ਪਿਤਾ ਵੀ ਕਹਿ ਰਹੇ ਨੇ। ਹੁਣ ਇੱਥੇ ਸਾਡੀ ਸਰਕਾਰ ਨੂੰ ਵੀ ਚਾਹੀਦਾ ਨਿਰਪੱਖਤਾ ਦੇ ਨਾਲ ਜਾਂਚ ਕਰੇ, ਬਣਦੀ ਸਜ਼ਾ ਜਿਹਨੂੰ ਦੇਣੀ ਚਾਹੀਦੀ ਉਹਨਾਂ ਨੂੰ ਦੇਵੇ। ਇਸ ਗੱਲਾਂ ਦੇ ਵਿੱਚ ਵਖਰੇਵਾਂ ਨਹੀਂ ਹੋਣਾ ਚਾਹੀਦਾ।
ਸੋ ਇਸ ਕਰਕੇ ਪੰਜਾਬ ਭਰ ਦੇ ਵਿੱਚ ਇਹ ਗੱਲ ਫਿਰ ਤੋਂ ਫੈਲੀ ਹੈ ਕਿ ਅੱਜ ਮੂਸੇਵਾਲੇ ਦੇ ਪਿਤਾ, ਕਿਉਂਕਿ ਮੂਸੇਵਾਲਾ ਤਾਂ ਨਹੀਂ ਰਹੇ, ਦੋ ਬੁੱਢੇ ਮਾਤਾ ਪਿਤਾ ਅੱਜ ਵੀ ਧਰਨੇ ਤੇ ਕਿਉਂ, ਯਾਨੀ ਧਰਨੇ ਲਾਉਣ ਤੇ ਮਜਬੂਰ ਨੇ? ਕੀ ਸਾਡਾ ਪੰਜਾਬ ਦਾ ਸਿਸਟਮ ਇੰਨਾ ਹੀ ਕਮਜ਼ੋਰ ਹੈ ਕਿ ਸ਼ਰੇਆਮ ਕਿਸੇ ਨੇ ਇਹ ਕਹਿ ਦਿੱਤਾ ਹੋਵੇ ਕਿ ਅਸੀਂ ਇਸ ਬੰਦੇ ਨੂੰ ਮਰਵਾ ਦਿੱਤਾ ਹੈ ਤੇ ਉਸ ਬੰਦੇ ਤੱਕ ਸਾਡਾ ਕਾਨੂੰਨ ਵੀ ਨਾ ਪਹੁੰਚੇ, ਸਾਡਾ ਸਿਸਟਮ ਨਾ ਕੰਮ ਕਰੇ, ਔਰ ਜਾਂ ਫਿਰ ਸਾਡੀ ਸਰਕਾਰ ਸਿੱਧੇ ਤੌਰ ਤੇ ਉਹਨਾਂ ਦੇ ਉੱਤੇ ਐਨ ਵਕਤ ਤੇ ਕਿਉਂ ਨਾ ਐਕਸ਼ਨ ਲੈਂਦੀ? ਇਹ ਗੱਲਾਂ ਦੀ ਚਰਚਾ ਤਾਂ ਆਖਰ ਹੁੰਦੀ ਰਹਿੰਦੀ ਹੈ ਔਰ ਹੁੰਦੀ ਰਹੂਗੀ, ਜਿੰਨਾ ਚਿਰ ਸਾਡੇ ਸਿਸਟਮ ਦੇ ਅੰਦਰ ਬਹੁਤ ਹੀ ਚੰਗੀ ਤਰ੍ਹਾਂ ਕੋਈ ਸ਼ੋਧ ਨਹੀਂ ਹੋ ਜਾਂਦੀ ਜਾਂ ਨਿਰਪੱਖਤਾ ਦੇ ਨਾਲ ਉਹਨਾਂ ਲੋਕਾਂ ਨੂੰ ਸਜ਼ਾ ਨਹੀਂ ਮਿਲਦੀ ਜਿਨ੍ਹਾਂ ਨੇ ਕਿਸੇ ਵੀ ਬੰਦੇ ਦਾ ਕਤਲ ਕੀਤਾ ਹੁੰਦਾ ਹੈ। ਇਹ ਇੱਥੇ ਇਕੱਲਾ ਮੂਸੇਵਾਲਾ ਹੀ ਨਹੀਂ, ਬਲਕਿ ਪਤਾ ਨਹੀਂ ਕਿੰਨੀਆਂ ਕੁ ਮਾਵਾਂ ਦੇ ਪੁੱਤ ਜਿਹੜੇ ਕਿ ਕਬੱਡੀ ਖਿਡਾਰੀ ਬਹੁਤ ਸਾਰੇ ਜਵੰਦੇ ਵਰਗੇ ਹੋ ਗਏ, ਜਿਨ੍ਹਾਂ ਦੇ ਇਨਵੈਸਟੀਗੇਸ਼ਨ ਤਾਂ ਭਾਵੇਂ ਹੋ ਗਈ ਹੋਵੇ, ਪਰ ਲੋਕਾਂ ਦੇ ਹਵਾਲਿਓਂ ਜਿਹੜੀ ਗੱਲ ਹੈ ਉਹ ਇਹ ਵੀ ਰਹੀ ਹੈ ਜਵੰਦੇ ਵੇਲੇ। ਔਰ ਦੂਜੇ ਪਾਸੇ ਬਰਿੰਦਰ ਘੁੰਮਣ, ਉਹਦੀ ਵੀ ਦੇਖੋ ਮੌਤ ਕਿੱਦਾਂ ਹੁੰਦੀ ਹੈ। ਬਹੁਤ ਸਾਰੀਆਂ ਸੈਲੀਬ੍ਰਿਟੀਆਂ ਕਹਿ ਲਓ, ਪੰਜਾਬ ਦੀਆਂ ਹਸਤੀਆਂ ਕਹਿ ਲਓ, ਪੰਜਾਬ ਦੀ ਪਹਿਚਾਣ ਕਹਿ ਲਓ, ਉਹ ਤਾਂ ਪੰਜਾਬ ਤੋਂ ਤੁਰ ਗਏ ਨੇ, ਪਰ ਸਾਡੇ ਸਿਸਟਮ ਦੇ ਉੱਤੇ ਸਵਾਲ ਤਾਂ ਫਿਰ ਤੋਂ ਸਾਡੇ ਹੀ ਲੋਕ ਚੱਕਣਗੇ। ਇਸ ਕਰਕੇ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ ਸਿਸਟਮ ਨੂੰ ਅਪੀਲ ਹੈ, ਬੜੀ ਨਿਰਪੱਖਤਾ ਦੇ ਨਾਲ ਸਾਡੇ ਲੋਕ ਇਹਨਾਂ ਗੱਲਾਂ ਦੇ ਉੱਤੇ ਭਰੋਸਾ ਕਰਦੇ ਨੇ ਕਾਨੂੰਨ ਤੇ, ਕਿ ਸਾਡਾ ਕਾਨੂੰਨ, ਸਾਡੀ ਸਰਕਾਰ ਇਹਨਾਂ ਗੱਲਾਂ ਨੂੰ ਨਿਰਪੱਖਤਾ ਦੇ ਨਾਲ ਅੰਜਾਮ ਤੱਕ ਲੈ ਕੇ ਜਾਊਗੀ। ਇਸ ਗੱਲ ਦੀ ਉਮੀਦ ਤਾਂ ਪੰਜਾਬ ਦੇ ਲੋਕਾਂ ਨੂੰ ਵੀ ਹੈ, ਪਰ ਸਾਡੀ ਤਾਂ ਅਪੀਲ ਇਹੀ ਹੈ ਕਿ ਕਾਨੂੰਨ ਮੁਤਾਬਕ, ਸੰਵਿਧਾਨ ਮੁਤਾਬਕ ਸਜ਼ਾ ਤਾਂ ਜਿਹੜੀ ਜਿਹਨੂੰ ਮਿਲਣੀ ਚਾਹੀਦੀ ਹੈ, ਉਹਨੂੰ ਮਿਲਣੀ ਚਾਹੀਦੀ ਹੈ। ਤਾਂ ਇਸ ਵਿਸ਼ੇ ਦੇ ਉੱਤੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।